ਲੈਣ ਵੀ ਜੇ ਮੈਂ ਆਪਣੀ ਪੱਗ ਤੇ ਆਪਣੇ ਦਾੜ੍ਹੇ, ਆਪਣੀ ਇੱਜ਼ਤ ਤੇ ਆਪਣੀ ਆਬਰੂ ਦੀ ਖਾਤਰ, ਪੰਜਾਬ ਦੀ ਧਰਤੀ ਦੀ ਖਾਤਰ ਚੱਲਿਆ। ਉਹ ਲੋਕ ਇਸ ਤਖਤੇ ਤੇ ਤੁਰਦੇ ਨੇ ਜਿਹੜੇ ਲੋਕ ਮਰਨ ਦੀ ਪਰਵਾਹ ਨਾ ਕਰਨ, ਜਿਹੜੇ ਲੋਕ ਜੀਣ ਦੀ ਇੱਛਾ ਨਾ ਰੱਖਣ, ਉਹ ਲੋਕ ਤੁਰਦੇ ਨੇ। ਮੇਰੇ ਨੌਜਵਾਨ ਵੀਰ ਆਏ ਹੋ, ਆਪਣੇ ਮਨਾਂ ਨੂੰ, ਆਪਣੇ ਮਾਈਂਡ ਨੂੰ ਪੋਜ਼ਿਟਿਵ ਕਰਕੇ ਰੱਖਿਓ। ਤੁਹਾਨੂੰ ਬਹੁਤ ਕੁਝ ਸੋਸ਼ਲ ਮੀਡੀਆ ਤੇ ਮਿਲੇਗਾ, ਬੜਾ ਕੁਝ। ਕੱਲ ਪਰਸੋਂ ਦੀਆਂ ਪੋਸਟਾਂ ਤੁਸਾਂ ਨੇ ਪੜ੍ਹੀਆਂ, ਕੋਈ ਥੱਲੇ ਇਹ ਬਕਵਾਸ ਕਰੀ ਜਾਂਦਾ ਹੈ ਕਿ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਜੀ ਦਾ ਵਕੀਲ ਉਹ ਆਰਐਸਐਸ ਦਾ ਬੰਦਾ ਹੈ। ਇੱਕ ਮੈਂ ਬੇਨਤੀ ਕਰਦਾ, ਧਿਆਨ ਸਿੰਘ ਡੋਗਰਾ ਕੱਲਾ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨੌ ਪੁੱਤ ਕੱਲੇ ਨੇ ਮਾਰ ਕੇ ਰੱਖ ਦਿੱਤੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵਿੱਚੋਂ ਧਿਆਨ ਸਿੰਘ ਡੋਗਰਾ ਗਦਾਰ ਕੱਲਾ, ਜਿਹਨੇ ਮਹਾਰਾਣੀ ਚੰਦ ਕੌਰਾਂ ਤੇ ਮਹਾਰਾਣੀ ਚੰਦ ਕੌਰਾਂ ਦੀ ਨਹੁੰ ਮਰਵਾ ਕੇ ਰੱਖ ਦਿੱਤੀ। ਉਹ ਸ਼ਬਦ ਇੱਕ ਬੋਲਦਾ ਸੀ, ਪਤਾ ਕਿਹੜਾ? ਜਿਹੜਾ ਵੀ ਕੋਈ ਤਖਤ ਤੇ ਬਹਿੰਦਾ ਸੀਗਾ ਤੇ ਸ਼ਬਦ ਇਹ ਬੋਲਿਆ ਜਾਂਦਾ ਸੀ, ਇਹ ਅੰਗਰੇਜ਼ਾਂ ਦਾ ਯਾਰ ਬਣ ਗਿਆ, ਇਹ ਅੰਗਰੇਜ਼ਾਂ ਦਾ ਪਿੱਠੂ ਬਣ ਗਿਆ। ਉਹਨੂੰ ਰਾਤੋਂ ਦਿਨ ਨਹੀਂ ਸੀ ਚੜ੍ਹਦਾ, ਜਾਂ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਸੀ ਜਾਂ ਵੈਸੇ ਕਤਲ ਕਰ ਦਿੱਤਾ ਜਾਂਦਾ ਸੀਗਾ। ਤੋ ਮੈਂ ਬੇਨਤੀ ਕਰਦਾ, ਇਹੋ ਜਿਹੇ ਡੋਗਰਿਆਂ ਨੇ ਚਾਲਾਂ ਬਹੁਤ ਚੱਲੀਆਂ। ਇੱਥੋਂ ਤੱਕ ਹੋ ਸਕਦਾ ਭਾਈ ਅਮ੍ਰਿਤਪਾਲ ਸਿੰਘ ਨੂੰ ਵੀ ਆਰਐਸਐਸ ਦਾ ਬੰਦਾ ਕਹਿ ਦੇਣ, ਹੋ ਸਕਦਾ ਇਹ ਵੀ ਗੱਲ ਕਹਿ ਦੇਣ ਕਿ ਭਾਈ ਅਮ੍ਰਿਤਪਾਲ ਸਿੰਘ ਦਿੱਲੀ ਨਾਲ ਰਲਿਆ। ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਨੌਜਵਾਨ ਵੀਰੋ, ਸਾਡੇ ਚਿਹਰੇ ਤੇ ਦੋ ਵਾਰ ਕਾਲਖ ਪੋਤੀ, ਸਾਡੇ ਮੂੰਹ ਤੇ ਦੋ ਵਾਰ। ਮੈਂ ਫਤਿਹ ਲੱਗਾ ਬੁਲਾਉਣ, ਪੰਜ ਮਿੰਟ ਦਾ ਟਾਈਮ ਹੈ, ਰੂਟ ਬੜਾ ਲੰਮਾ ਹੈ। ਪਹਿਲੀ ਵਾਰ ਸਾਡੇ ਮੱਥੇ ਤੇ ਕਾਲਖ ਓਦਣ ਲੱਗੀ ਜਿੱਦਣ ਅਸੀਂ ਬਾਪੂ ਸੋਹਣ ਸਿੰਘ ਭਕਨਾ ਮਾਝੇ ਵਾਲਿਆਂ ਨੇ ਹਰਾਇਆ, ਉਦਣ ਸਾਡੇ ਮੂੰਹ ਤੇ ਪਹਿਲੀ ਵਾਰ ਕਾਲਖ ਪੋਤੀ ਗਈ ਜਿੱਦਣ ਬਾਪੂ ਸੋਹਣ ਸਿੰਘ ਭਕਣੇ ਨੂੰ ਅਸੀਂ ਹਰਾਇਆ। ਦੂਜੀ ਵਾਰ ਸਾਡੇ ਮੱਥੇ ਤੇ ਕਾਲਖ ਓਦਣ ਲੱਗੀ ਜਿੱਦਣ ਬੀਬੀ ਪਰਮਜੀਤ ਕੌਰ ਜੀ ਖਾਲੜਾ, ਜਿੱਦਣ ਅਸੀਂ ਮਾਝੇ ਵਾਲਿਆਂ ਨੇ ਉਦਣ ਉਹ ਹਰਾਈ। ਕਿਤੇ ਆ ਦਰਿਆ ਪਾਰ ਕਰਕੇ ਦੀਵਾਨ ਚਲਾਉਣ ਚਲੇ ਜਾਣਾ, ਸਾਡੇ ਵਰਗੇ ਪ੍ਰਚਾਰਕ ਅਗਲੇ ਕਹਿੰਦੇ ਤੁਸੀਂ ਗੈਰਤ ਦੀ ਗੱਲ ਨਾ ਕਰੋ, ਤੁਸੀਂ ਗੱਲਾਂ ਅੱਡੀਆਂ ਚੁੱਕ ਚੁੱਕ ਕੇ ਨਾ ਕਰੋ, ਤੁਸੀਂ ਉਹ ਮਾਝੇ ਦੇ ਰਹਿਣ ਵਾਲੇ ਹੋ ਜਿਨ੍ਹਾਂ ਨੇ ਦੋ ਵਾਰੀ ਆਪਣੇ ਮੂੰਹ ਤੇ ਕਾਲਖ ਪੋਤੀ ਹੈ। ਹੱਥ ਜੋੜ ਕੇ ਮੈਂ ਨੌਜਵਾਨ ਵੀਰੋ ਬੇਨਤੀ ਕਰਦਾ ਹਾਂ, ਮਰ ਪਤਾ ਨਹੀਂ ਕਦੋਂ ਜਾਣਾ, ਆਹ ਤੁਹਾਡੇ ਕੋਲ ਗੋਲਡਨ ਮੌਕਾ ਹੈ, ਸੁਨਹਿਰੀ ਮੌਕਾ ਤੁਹਾਡੇ ਕੋਲ। ਆਪਣੇ ਮੱਥੇ ਤੇ ਲੱਗੀ ਹੋਈ ਕਾਲਖ ਜੇ ਧੋਣਾ ਚਾਹੁੰਦੇ ਹੋ, ਇਹਨਾਂ ਦੇ ਪਿੱਛੇ ਨਾ ਲੱਗਿਓ ਜਿਹੜੇ ਪੰਥ ਪੰਥ ਬਹੁਤਾ ਕੂਕਦੇ ਨੇ। ਸਭ ਤੋਂ ਵੱਧ ਨੁਕਸਾਨ ਇਹਨਾਂ ਪੰਥਵਾਦੀਆਂ ਨੇ ਕੀਤਾ। ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਗੱਲ ਪਾਰਟੀ ਨਹੀਂ।